ਬੇਲਾਰੂਸ 70 ਮਾਡਲ ਸੇਲ ਕਰਦਾ। ਇਹਦੀ ਲਿਫਟ ਆ ਜੀ, ਓਨੀ ਉੱਪਰ ਨੂੰ ਕੰਮ ਕਰਦੀ ਆ, ਓਨੀ ਥੱਲੇ ਨੂੰ। ਨਿਊਟਰਲ ਕਰਕੇ ਸਟਾਰਟਿੰਗ ਦੇਖੋ ਟਰੈਕਟਰ ਦੀ ਜੀ। ਕਹਿੰਦਾ ਜੀ ਆਹ ਮੋਬਿਲ ਫਿਲਟਰ ਆ, ਇਹ ਕਦੇ ਵੀ ਚੇਂਜ ਨਹੀਂ ਹੁੰਦਾ, ਇਹਦੀ ਸਫਾਈ ਓ ਹੁੰਦੀ ਆ ਬਸ। ਜੇ ਆਪਾਂ ਨੇ ਕੰਮ ਤਾਂ ਲੈਣਾ ਤਾਂ ਜੀ ਠੀਕ ਆ। ਮਿੱਤਰ ਨੇ ਕੋਈ ਕੰਬਾਈਨ, tractor, trolley, rotavator, super seeder ਲੈਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਿਵੇਂ PTO shaft 'ਚ ਜਾਂ ਐਕਸਲ 'ਚ ਦੰਦੇ ਹੁੰਦੇ ਨੇ, ਆਹ ਟਰੈਕਟਰ 'ਚ ਅੱਜ ਤੋਂ 50-55 ਸਾਲ, ਇਹ 'ਚ ਅੱਜ ਦੇਖ ਲਓ, ਕੋਈ ਢਿੱਲਾ ਨਹੀਂ ਹੈਗਾ। ਨਹੀਂ ਉਰੇ ਸਾਰਾ ਢਿੱਲਾ ਹੀ ਢਿੱਲਾ ਹੁੰਦਾ ਸੀ ਜੀ। ਵੀਰ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਨੇ ਬਾਈ ਜੀ ਬੇਲਾਰੂਸ 70 ਮਾਡਲ ਸੇਲ ਕਰਨਾ, ਆਲ ਓਰੀਜਨਲ, ਪਿਛਲੇ ਟਾਇਰ ਨਵੇਂ, ਇੱਕ ਆ ਬੁਲਟ ਆ। ਬੇਲਾਰੂਸ ਦਾ ਰੇਟ ਹੈਗਾ 6.5 ਲੱਖ ਰੁਪਏ ਜੀ। ਔਰ ਬੁਲਟ ਦਾ ਰੇਟ ਹੈਗਾ ਜੀ 12 ਮਾਡਲ ਦਾ 1.25 ਲੱਖ ਰੁਪਏ ਜੀ। ਬਾਕੀ ਆਲ ਓਰੀਜਨਲ ਨੇ, ਜੋ ਇਹਦੇ ਚੀਜ਼ਾਂ ਹੁਣ ਆਉਣ ਲੱਗੀਆਂ ਨੇ, ਇਹਦੇ ਅੱਜ ਤੋਂ 70 ਮਾਡਲ ਦੇ ਨੇ ਜੀ। ਲਿਆ ਉਰਾਂ ਓਏ। ਆ ਜੀ ਚਾਰਜਿੰਗ ਪੁਆਇੰਟ ਆ, ਇਹ ਸੰਨ 70 ਚ ਆਉਂਦਾ ਸੀ, ਆਪਣੇ ਹੁਣ ਆਉਣ ਲੱਗਿਆ ਜੀ। ਆਹ ਲਾ ਲਓ 7, 8 ਤੋਂ, 10 ਤੋਂ ਲਾ ਲਓ, 6 ਤੋਂ, ਠੀਕ ਹੈ ਜੀ। ਆਹ ਇਹਦੀ ਡੀਜ਼ਲ ਟੈਂਕੀ ਦੇਖੋ ਜੀ ਕਿੱਥੇ ਆ। ਆਹ ਇੰਡੀਕੇਟਰ ਨਾਲ ਦੇ ਨੇ ਜੀ ਇਹਦੇ। ਆਹ ਦੋਏ ਮਗਰਾਟਾਂ ਤੇ ਲਾਈਟਾਂ, ਪਹਿਲਾ ਟਰੈਕਟਰ ਜੀ ਦੇ ਦੋਏ ਮਗਰਾਟਾਂ ਤੇ ਲਾਈਟਾਂ ਆਉਂਦੀਆਂ ਨੇ। ਇਹਦੀ ਲਿਫਟ ਆ ਜੀ, ਓਨੀ ਉੱਪਰ ਨੂੰ ਕੰਮ ਕਰਦੀ ਆ, ਓਨੀ ਥੱਲੇ ਨੂੰ। ਕਈ ਵਾਰ ਟਰੈਕਟਰ ਗੜ ਗਿਆ, ਟਾਇਰ ਪੈਂਚਰ ਹੋ ਗਿਆ, ਗੁਟਕਾ ਧਰੋ, ਲਿਫਟ, ਟਰੈਕਟਰ ਉੱਪਰ ਉੱਠ ਖੜੂਗਾ ਜੀ। ਇਹਦੀ ਦੋਏ ਪਾਸੇ ਲਿਫਟ ਕੰਮ ਕਰਦੀ ਆ, ਉੱਪਰ ਨੂੰ ਵੀ ਥੱਲੇ ਨੂੰ ਵੀ। ਆਲ ਓਰੀਜਨਲ ਆ, ਕਿਤੋਂ ਟਰੈਕਟਰ ਤੇ ਟਾਂਕਾ ਨਹੀਂ ਜੀ, ਕਿਤੋਂ ਗਲਿਆ ਸੜਿਆ ਨਹੀਂ, ਬਾਹਰ ਖੜਨ ਕਰਕੇ ਪੇਂਟ ਥੋੜ੍ਹਾ ਜਿਹਾ ਖਰਾਬ ਹੋ ਰਿਹਾ। ਆਹ ਇੰਡੀਕੇਟਰ ਦੇਖ ਲਓ ਨਾਲ ਦੇ ਨੇ ਜੀ, ਆਹ ਉੱਪਰ ਦੇਖ ਲਓ ਜੀ ਇੱਧਰ। ਛਤਰੀ ਹੈ ਜੀ ਸਾਡੇ ਟਰੈਕਟਰ ਦੇ ਨਾਲ ਦੀ। MRF ਦੇ ਟਾਇਰ ਨੇ ਬਿਲਕੁਲ ਨਵੇਂ ਵਰਗੇ। ਆਹ ਰਿੰਬ ਵੇਖ ਲਓ ਜੀ, ਇੱਧਰ ਆ ਜੀ। ਆਹ ਦੋ ਬੈਟਰੀ ਹੁੰਦੀ ਸੀ ਇਹਦੇ, ਸੈਲਫ ਸਟਾਰਟ ਆ। ਅਸੀਂ ਦੋ ਬੈਟਰੀਆਂ ਦੀ ਜਗ੍ਹਾ ਜੀ 24 ਵੋਲਟ ਦਾ ਇੱਕ ਬੈਟਰੀ ਧਰਾਇਆ ਹੋਇਆ। ਅੱਗੇ ਸੈਲਫ ਮਾਰ, ਨਿਊਟਰਲ ਕਰਕੇ ਸਟਾਰਟਿੰਗ ਦੇਖੋ ਟਰੈਕਟਰ ਦੀ ਜੀ।
ਆਲ ਲਾਈਟਾਂ ਓਰੀਜਨਲ, ਸਟੀਅਰਿੰਗ ਆਲ ਓਰੀਜਨਲ ਆ ਜੀ। ਸਟੀਅਰਿੰਗ ਵੀ, ਛਤਰੀ ਵੀ, ਕਿਸੇ ਚੀਜ਼ ਦੀ ਕੋਈ ਐ ਨਹੀਂ ਕਿ ਦੁਬਾਰਾ ਮੋਡੀਫਾਈ ਹੋਇਆ, ਆਲ ਓਰੀਜਨਲ ਟਰੈਕਟਰ ਜੀ। ਕਿਸੇ ਵੀਰ ਭਾਈ ਨੂੰ ਕੋਈ ਸ਼ੂਟਿੰਗ ਵਾਸਤੇ ਵੈਸੇ ਚਾਹੀਦਾ ਹੋਵੇ ਕੋਈ, ਇਹਦਾ ਸਲੈਂਸਰ ਇਕੱਲਾ ਦੁਬਾਰੋਂ ਲੱਗਿਆ ਹੋਇਆ, ਉਹ ਲਿਆ ਕੇ ਓਰੀਜਨਲ ਲਾਉਣਾ ਸੀ ਹੁਣ।
ਹੋਰ ਦੱਸ ਦੇ ਇੱਕ ਅੱਧੀ।
ਨਾਲ ਦੀਆਂ ਪਲੇਟਾਂ ਸਾਰੀਆਂ ਖੂਬੀ। ਇੱਕ ਇਹਦਾ ਹੀ ਆ ਮਗਲੈਲ ਫਿਲਟਰ ਆ, ਇਹ ਕਦੇ ਵੀ ਚੇਂਜ ਨਹੀਂ ਹੁੰਦਾ, ਇਹਦੀ ਸਫਾਈ ਓ ਹੁੰਦੀ ਆ ਬਸ। ਇੱਕ ਸਿਰਫ ਟਰੈਕਟਰ ਦਾ ਜੀ ਸੈਲਫ ਦੀ ਜਗ੍ਹਾ, ਆਪਣੇ ਡਾਇਨਮੋ ਦੀ ਜਗ੍ਹਾ ਅਲਟਰਨੇਟਰ ਲੱਗਿਆ ਹੋਇਆ ਆ ਜੀ। ਇਹਦਾ ਇੱਕ ਲਿਫਟ ਪੰਪ ਆ। ਜੇ ਆਪਾਂ ਨੇ ਕੰਮ ਤਾਂ ਲੈਣਾ ਤਾਂ ਜੀ ਠੀਕ ਆ, ਨਹੀਂ ਲੈਣਾ ਇਹਨੂੰ ਨਿਊਟਰਲ ਕਰ ਲਓ। ਆਹ ਦੇਖੋ ਜੀ, ਆਹ ਗੇਅਰ ਲੱਗਦਾ ਜੀ ਇਹਦਾ। ਜੇ ਕੰਮ ਲੈਣਾ ਗੇਅਰ ਲਾ ਲਓ, ਨਹੀਂ ਕੰਮ ਲੈਣਾ ਇਹਨੂੰ ਨਿਊਟਰਲ ਕਰ ਦਿਓ ਜੀ। ਇਹ ਲਿਫਟ ਦਾ ਤੇਲ ਬਾਹਰ ਇੱਕ ਵੱਖਰੀ ਚੀਜ਼ ਇਹ 'ਚ ਹੋਰ ਆ ਜੀ। ਜਿਹੜਾ ਇਹਦਾ ਲਿਫਟ ਦਾ ਹਾਈਡ੍ਰੋਲਿਕ ਤੇਲ ਆ, ਗੇਅਰ ਤੋਂ ਹੀ ਵੱਖਰਾ ਜੀ। ਔਰ ਇਹਦੇ ਵੱਖਰੇ ਹੀ ਆਪਣਾ ਡਿਸਟ੍ਰੀਬਿਊਟਰ ਲੱਗਿਆ ਹੋਇਆ, ਜੋ ਵੀ ਆਪਾਂ ਨੇ ਕੰਮ ਲੈਣਾ ਇਹਦਾ ਗੇਅਰ ਦੇ ਨਾਲ ਕੋਈ ਤੇਲ ਦਾ। 70 ਮਾਡਲ 'ਚ ਵੀ ਇਹ ਖੂਬੀ ਅੱਜ ਤੋਂ ਦੇਖ ਲਓ ਕਈ ਸਾਲ ਪਹਿਲਾਂ ਸੀ ਜੀ।
54, 53 ਸਾਲ ਹੋ ਗਏ।
ਹਾਂ, 54, 5 ਲਾ ਲਓ ਜੀ, 70 ਤੋਂ ਲਾ ਕੇ, ਹਾਂਜੀ, 54 ਸਾਲ ਹੋ ਗਏ ਜੀ। ਇਹ ਖੂਬੀਆਂ ਗੇਅਰ ਨਾਲੋਂ ਲਿਫਟ ਦਾ ਤੇਲ ਵੱਖਰਾ ਅੱਜ ਤੋਂ 54, 55 ਸਾਲ ਪਹਿਲਾਂ ਸੀ ਜੀ। ਅੰਦਰੋਂ ਬਾਹਰੋਂ ਦੇਖ ਲਓ ਜੀ, ਕਿਤੇ ਵੀ ਟਰੈਕਟਰ ਨੂੰ ਟਾਂਕਾ ਨਹੀਂ, ਕਿਤੋਂ ਗਲਿਆ ਹੋਇਆ। ਠੀਕ ਆ, ਬਾਹਰ ਖੜਨ ਕਰਕੇ ਪੇਂਟ ਥੋੜਾ ਖਰਾਬ ਆ। ਆਹ ਪਲੇਟ ਦਿਖਾ, ਆਹ ਚਾਰਜਿੰਗ ਪੁਆਇੰਟ ਦਿਖਾ। ਆਹ ਚਾਰਜਿੰਗ ਪੁਆਇੰਟ ਅੱਜ ਤੋਂ 54 ਸਾਲ, 55 ਸਾਲ ਪਹਿਲਾਂ ਹੁੰਦਾ ਸੀ। ਆਹ ਨੰਬਰ ਪਲੇਟ ਦੇ ਉੱਪਰ ਲਾਈਟ ਆਪਣੇ ਤਾਂ ਹੁਣ ਦੇਣ ਲੱਗੇ ਨੇ ਜੀ। ਚਲੋ ਖਰਾਬ ਹੋ ਗਈ, ਉਰੇ ਨੰਬਰ ਪਲੇਟ ਆਉਂਦੀ ਸੀ ਜੀ ਇਹਦੇ, ਉਰੇ ਇਹਦੇ ਲਾਈਟ ਆਉਂਦੀ ਸੀ। ਬਾਕੀ ਧੰਨਵਾਦ ਕਿ ਕੋਈ ਚਾਹਵਾਨ ਹੋਵੇ ਵੀਰ ਸੱਜਣ ਮਿੱਤਰ ਸਾਡਾ ਲੈਣ ਦਾ, ਅਸੀਂ ਇਹ ਵੇਚ ਵੀ ਦੇਣਾ ਜੀ। ਬਾਕੀ ਕੋਈ ਵੀ ਚੀਜ਼ ਤੇ ਦੇਖ ਲਓ, ਕਿਤੇ ਟਾਂਕਾ ਨਹੀਂ ਹੈਗਾ ਜੀ। ਸਟਾਰਟਿੰਗ, ਇੰਜਣ ਗੇਅਰ, ਕੋਈ ਧੋਤਾ ਨਹੀਂ ਹੋਇਆ ਟਰੈਕਟਰ, ਕੋਈ ਲੀਕਿੰਗ ਨਹੀਂ ਹੈਗੀ ਸਾਡੇ ਟਰੈਕਟਰ ਦੀ।
ਇੱਧਰ ਆਓ।
ਦਿਖਾ ਦੇ।
ਹੁਣ ਜਿਹੜੀ ਆਪਣੇ ਜਿਵੇਂ PTO shaft 'ਚ ਜਾਂ ਐਕਸਲ 'ਚ ਦੰਦੇ ਹੁੰਦੇ ਨੇ, ਆਹ ਟਰੈਕਟਰ 'ਚ ਅੱਜ ਤੋਂ 50-55 ਸਾਲ ਪਹਿਲਾਂ ਹੁਣ ਤੱਕ ਵੀ ਨਹੀਂ ਆਏ ਆਪਣੇ ਕਿਸੇ ਤੇ। ਜੇ ਨਟ ਵੀ ਢਿੱਲਾ ਹੋ ਜਾਏ ਤਾਂ ਵੀ ਇਹ ਟਰੈਕਟਰ ਬਬਲਿੰਗ ਜਾਂ ਇਹਦਾ ਐਕਸਲ ਖਰਾਬ ਨਹੀਂ ਹੁੰਦਾ ਜੀ। ਹੱਬਾਂ ਦੇਖ ਲਓ ਕਿੰਨੀਆਂ ਕਿੰਨੀਆਂ ਮੋਟੀਆਂ ਨੇ, ਨਾਲ ਦੇ ਬੈਰਿੰਗ ਨੇ, ਕੋਈ ਹੱਬ ਨਹੀਂ ਟੁੱਟੀ, ਕੋਈ ਫੁੱਟੀ ਨਹੀਂ, ਕੁਛ ਨਹੀਂ ਜੀ। ਹਿੱਸਾ ਦੇਖ ਲਓ, ਕੋਈ ਵੀ ਚੀਜ਼ ਦੇਖੋ ਜੀ ਤੁਸੀਂ, ਆਲ ਓਰੀਜਨਲ। ਸਾਡਾ ਨੰਬਰ ਹੈਗਾ ਜੀ 7999726122। ਪਿੰਡ ਖੰਭੇੜਾ, ਡਿਸਟ੍ਰਿਕਟ ਕੈਥਲ।
ਟਾਇਰ ਦਿਖਾ ਦੀ।
ਟਾਇਰ ਦੇਖ ਲਓ ਜੀ, MRF ਦੇ ਬਿਲਕੁਲ ਓਕੇ।
ਕੋਈ ਵੀ ਹੋਰ ਚੀਜ਼, ਕੰਬਾਈਨ, ਡੀਲਰਸ਼ਿਪ ਦਾ ਕੰਮ ਹੈਗਾ ਆਪਣਾ।
ਕਿਸੇ ਨੇ ਵੀਰ ਸੱਜਣ ਮਿੱਤਰ ਨੇ ਕੋਈ ਕੰਬਾਈਨ, tractor, trolley, rotavator, super seeder ਲੈਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਵੇਚਣਾ ਹੋਵੇ ਜਦ ਵੀ।
ਵੇਚਣਾ ਹੋਵੇ, ਲੈਣਾ ਹੋਵੇ, ਜੋ ਗੱਲ ਹੋਊਗੀ ਸਭ ਸੱਚ ਹੋਊਗੀ, ਕਿਸੇ ਗੱਲ 'ਚ ਵੀ ਕੋਈ ਝੂਠ ਨਹੀਂ ਹੋਊਗਾ। ਜੋ ਕਿਸੇ ਸੱਜਣ ਮਿੱਤਰ ਨੂੰ ਕਹਿ ਕੇ ਬੁਲਾਵਾਂਗੇ, ਜੋ ਕਹਾਂਗੇ 100 ਦਾ 100 ਹੋਊਗਾ, 98 97 ਨਹੀਂ ਹੋਊਗਾ।
ਇੱਕ ਮੇਰਾ ਵੀਰੋ ਸਾਡਾ ਬਾਪੂ ਲਗਾ ਹੁੰਦਾ।
ਚਲਾ ਦੇ, ਦੂਰੋਂ ਲਾ। ਇੱਧਰੋਂ ਲਾ। ਕੋਈ ਆਵਾਜ਼ ਨਹੀਂ ਟਰੈਕਟਰ 'ਚ। ਆਹ ਦੇਖੋ, ਆ ਲੈ ਜਾ। ਵੀਰ ਜੀ, ਕੋਈ ਸੱਜਣ ਮਿੱਤਰ ਇਹ ਨਹੀਂ ਕਹਿ ਸਕਦਾ ਵੀ ਇਹ ਟਰੈਕਟਰ ਕਬਾੜ 'ਚ ਖੜਿਆ। ਚਾਲੂ ਹਾਲਤ 'ਚ ਆ, ਹਰ ਕੋਈ ਬੰਦਾ ਬਹਾ ਕੇ, ਚਲਾ ਕੇ, ਇਹਨੂੰ ਚੈੱਕ ਕਰਕੇ ਲਿਜਾ ਸਕਦਾ।
ਜਾਲੀ ਵੀ ਨਾਲ ਦੀ ਆ।
ਜਾਲੀ ਵੀ ਨਾਲ ਦੀ ਆ, ਲਾਈਟਾਂ ਵੀ ਨਾਲ ਦੀਆਂ ਨੇ ਜੀ।
ਲਾਈਟਾਂ ਵੀ ਨਾਲ ਦੀਆਂ।
ਏਅਰ ਕਲੀਨਰ ਵੀ ਨਾਲ।
ਬਸ ਸਲੈਂਸਰ ਚੇਂਜ ਆ ਬਸ।
ਇੱਕ ਡਾਇਨਮੋ ਚੇਂਜ ਹੈ ਜੀ। ਹਾਂ। ਬਾਕੀ ਸਾਡਾ ਬਜ਼ੁਰਗ ਆ ਗਏ।
ਬਾਕੀ ਸਾਰਾ ਓਰੀਜਨਲ ਆ।
ਸਾਡਾ ਬਾਪੂ ਵੀ ਨਾਲ ਦਾ ਜੀ।
ਸਾਡਾ ਬਾਪੂ ਵੀ ਨਾਲ ਹੀ ਜਾਊਗਾ।
ਨਾਲ ਨਹੀਂ ਭੇਜਣਾ ਸੀ ਬਾਪੂ।
ਅੱਛਾ।
ਚਾਲੂ ਕਰ।
ਦੇਖ ਚਲਾ ਕੇ। ਆ ਕਹਿੰਦਾ ਮੈਂ ਚਲਾ ਕੇ ਦੇਖਣਾ। ਤੇ ਨਵੀਂ ਬੈਟਰੀ ਧਰੀ ਹੋਈ ਆ, ਨਵੀਂ ਬੈਟਰੀ।
24 ਵੋਲਟ ਦੀ ਨਵੀਂ ਬੈਟਰੀ। ਦੇਖੋ ਚੱਲ ਰਿਹਾ। ਆਹ ਦੇਖ ਸਕਦੇ ਹੋ ਤੁਸੀਂ, ਕੋਈ ਆਵਾਜ਼ ਨਹੀਂ।
ਕੋਈ ਆਵਾਜ਼ ਨਹੀਂ ਹੈਗੀ।
ਬ੍ਰੇਕਾਂ ਬਰੂਕਾਂ ਸਭ ਓਕੇ ਨੇ।
ਓਕੇ ਜੀ।
ਆ ਕੇ ਚਲਾ ਕੇ, ਬਹਾ ਕੇ ਸਾਰਾ ਚੈੱਕ ਕਰਕੇ ਲੈ ਜਾਇਓ ਬਾਈ। ਆਹ ਦੇਖੋ।
ਟਰੈਕਟਰ ਨੰਬਰ ਦੱਸ ਦੇ।
ਕੰਟੈਕਟ ਨੰਬਰ ਦੱਸ ਦਿਓ।
ਡਿਸਕ੍ਰਿਪਸ਼ਨ 'ਚ ਪਾ ਦਾਂ ਵੈਸੇ,
ਹਾਂ
ਹੈਲੋ,
7999 726122।
ਹਾਂ, ਬਸ ਠੀਕ ਆ।
ਬਾਕੀ ਡਿਸਕ੍ਰਿਪਸ਼ਨ 'ਚ ਨੰਬਰ ਹੋਊਗਾ, ਕਾਲ ਕਰ ਸਕਦੇ ਹੋ।
ਤੇ
ਕੋਈ ਵੀ combine, tractor, trolley, super seeder, ਜੋ ਵੀ ਆਪਣਾ ਖੇਤੀਬਾੜੀ ਦੇ ਰਿਲੇਟਡ ਸੰਦਾ ਕੰਟੈਕਟ ਕਰ ਸਕਦੇ ਹੋ ਲੈਣ ਵਾਸਤੇ, ਗੱਡੀ ਹੋਵੇ, ਬਾਈਕ ਹੋਵੇ, ਕੁਝ ਵੀ।
ਕਈ ਵਾਰ ਹੂੰ ਹੂੰ ਤੇ ਕਈ ਵਾਰ ਜਦੋਂ ਜੇ ਫੋਨ ਨਾ ਵੀ ਲੱਗਿਆ, ਦੁਬਾਰਾ ਤੋਂ ਟਰਾਈ ਕਰ ਲਓ, ਤੁਹਾਡੇ ਥੋੜੀ ਨੈਟਵਰਕ ਦੀ ਪ੍ਰੋਬਲਮ ਰਹਿੰਦੀ ਆ।
ਇੱਕ ਨੰਬਰ ਹੋਰ ਦਿਨਾ, 8708885245।
ਹੈਲੋ,
ਲੈ
ਬਸ ਠੀਕ ਆ,
ਪਿੰਡੇ ਆ ਜੀ।
ਦੁਬਾਰਾ ਇੱਕ ਵਾਰ ਫਿਰ 8708885245।
ਹਾਂਜੀ,
ਡਿਸਕ੍ਰਿਪਸ਼ਨ 'ਚ ਨੰਬਰ ਪਾਵਾਂਗੇ, ਕਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ।
ਭਰੀ ਤਾਂ ਨਹੀਂ ਮਿਲ ਸਕਦੀ, ਅੱਧੀ ਮਿਲ ਜੇਗੀ।
ਬਸ ਠੀਕ ਹੈ ਜੀ, ਧੰਨਵਾਦ। ਤੇ ਹੈਂ,
ਇੱਕ ਹੋਰ ਵੀਰ ਜੀ, ਜੋ ਗੱਲ ਸਾਡਾ ਇੱਕ ਹੋਰ ਪੁਆਇੰਟ ਆ ਜੀ, ਜੋ ਅਸੀਂ ਕਿਸੇ ਨੂੰ ਸਾਧਨ ਦਵਾਵਾਂਗੇ, ਸਾਫ ਸੁਥਰਾ ਕਾਪੀ ਕਾਗਜ਼ਾਂ ਦਾ, ਸਾਫ ਸੁਥਰਾ ਇੰਜਣ ਗੇਅਰ ਦਾ, ਜੋ ਟਾਇਰ, ਜੋ ਬਾਹਰੋਂ ਕੰਡੀਸ਼ਨ ਅਗਲਾ ਅੱਖਾਂ ਨਾਲ ਆਪਦੇ ਨਾਲ ਦੇਖ ਸਕਦਾ। ਜੋ ਅੰਦਰ ਦੀ ਚੀਜ਼ ਆ, ਗੇਅਰ ਦੀ, ਇੰਜਣ ਦੀ, ਕਾਪੀ ਕਾਗਜ਼ਾਂ ਦੀ, ਉਹ ਸਾਡੀ ਜ਼ਿੰਮੇਵਾਰੀ ਹੋਊਗੀ।
ਸਹੀ ਆ।
ਇੱਕ ਆ ਸਾਡੇ ਪਿੰਡ ਦੀ ਸਭ ਤੋਂ ਹਲਕੀ ਜ਼ਮੀਨ ਆ, 1.5-2 ਕਨਾਲ। ਇਹ 'ਚ ਨਾ ਹਰ ਸਾਲ ਡੀਲੇ ਹੀ ਡੀਲਾ ਹੁੰਦਾ ਸੀ ਜੀ। ਐਤਕੀ ਅਸੀਂ ਉਹਨਾਂ ਨੂੰ ਸੁਝਾਅ ਦਿੱਤਾ, ਆਪਣਾ ਰਿਪਟ ਦੇ ਨਾਲ ਕੁਛ ਦਵਾਈਆਂ ਸਾਥੀ ਵਗੈਰਾ ਹੋਰ ਪਵਾਈਆਂ। ਉਹ ਜ਼ਿਮੀਂਦਾਰ ਨੂੰ ਵੀ ਬੁਲਾ ਕੇ ਅਸੀਂ ਤੁਹਾਡੀ ਸਵੇਰੇ ਗੱਲ ਕਰਾ ਦਾਂਗੇ। ਇਹ 'ਚ ਅੱਜ ਦੇਖ ਲਓ ਕੋਈ ਡੀਲਾ ਨਹੀਂ ਹੈਗਾ, ਨਹੀਂ ਉਰੇ ਸਾਰਾ ਡੀਲੇ ਹੀ ਡੀਲਾ ਹੁੰਦਾ ਸੀ ਜੀ।
ਹੂੰ
ਕਿਸਾਨ ਨੂੰ ਬੁਲਾਵਾਂਗੇ ਅਸੀਂ ਸਵੇਰੇ, ਤੁਹਾਡੀ ਗੱਲ ਕਰਾਵਾਂਗੇ, ਉਹਨੂੰ ਖੁਦ ਪੁੱਛ ਸਕਦੇ ਹੋ ਵੀ ਤੁਸੀਂ ਇਹ 'ਚ ਕੀ ਪਾਇਆ। ਕੋਈ ਕਬਾੜ ਵਗੈਰਾ, ਕੋਈ ਡੀਲਾ, ਕੋਈ ਬੂਟੀ, ਕੋਈ ਲਾ ਲਓ ਮਿਰਚ ਵਗੈਰਾ, ਕਿਸੇ ਤਰ੍ਹਾਂ ਦੀ ਕੋਈ ਕਬਾੜ ਨਹੀਂ ਹੈਗਾ ਖੇਤ 'ਚ।
ਸਹੀ ਆ। ਇੱਕ ਨੰਬਰ ਜੀਰੀ ਖੜੀ ਆ।
ਕਦੇ ਹੋਈ ਅੱਜ ਤੱਕ?
ਨਾ, ਪਹਿਲਾਂ ਤਾਂ ਵੀ ਉਹ ਨਾਲ ਛੋਟੀ ਛੋਟੀ ਰਹਿ ਜਾਂਦੀ ਸੀਗੀ ਪਹਿਲਾਂ ਤਾਂ, ਹੁਣ ਤਾਂ ਵਧੀਆ।
ਸਾਰਾ ਪਿੰਡ ਲੰਘਦਾ ਸੀ ਉਰੇ ਨੂੰ। ਪਹਿਲੀ ਵਾਰ ਉਹਨੂੰ ਮੈਂ ਸੁਝਾਅ ਦਿੱਤਾ ਵੀ ਆਹ ਚੀਜ਼ਾਂ ਪਾਓ ਤੁਸੀਂ, ਉਹ ਵੀ ਮੰਨਦੇ ਆਪਾਂ ਨੂੰ ਵੀ ਤੁਸੀਂ ਵੀਰ ਜੀ ਸਾਨੂੰ ਬਹੁਤ ਵਧੀਆ ਸੁਝਾਅ ਦਿੱਤਾ ਔਰ ਬਹੁਤ ਵਧੀਆ ਆ ਬਾਈ ਵੀ ਆਪਾਂ ਹੀ ਕਰਕੇ ਦਿੱਤੀ ਆ ਉਹਨਾਂ ਨੂੰ, ਪਰ ਕਰਕੇ ਡੀਜ਼ਲ ਡੀਜ਼ਲ ਤੇ ਦਿੱਤੀ ਆ।
ਹੂੰ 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 ਹੂੰ
ਗਰੀਬ ਨੇ ਆਪਣੇ ਬੰਦੇ, ਚਲੋ ਛੋਟੇ ਜ਼ਿਮੀਂਦਾਰ ਨੇ 1.5-2 ਕਿੱਲਿਆਂ ਦੇ, ਆਪਾਂ ਨੇ ਉਹਨੂੰ ਬਿਲਕੁਲ ਖਾਲੀ ਡੀਜ਼ਲ ਡੀਜ਼ਲ ਪਵਾਇਆ, ਪਾ ਕੇ ਕੱਦੂ ਕਰਕੇ ਫਿਰ ਉਹਨੂੰ ਦਵਾਈ ਦਾ ਸੁਝਾਅ ਦਿੱਤਾ ਆਪਾਂ ਨੇ।
ਅੱਛਾ ਜੀ, ਗਰੀਬ ਬੰਦੇ ਨੇ।
ਫਿਰ ਆਹ ਦੇਖ ਲਓ ਜੀ, ਲਾ ਲਓ ਤੁਸੀਂ ਆਹ 3 ਕੁ ਕਨਾਲ ਆਹ ਲਾ ਲਓ, ਬਾਕੀ 1.5 ਕੁ ਕਿੱਲਾ ਉਹ ਵੱਖਰੀ ਦਿਖਦਾ ਤੁਹਾਨੂੰ ਇਹਨਾਂ ਦਾ।
ਹੂੰ ਹੂੰ
ਉਹ ਮੋਟਰ ਗਰੀਬ ਬੰਦਿਆਂ ਦੀ ਕੋਠਾ ਵੀ ਨਹੀਂ ਹੈਗਾ।
ਆਹ ਵਾਲੀ ਮੋਟਰ ਆ।
ਹਾਂਜੀ, ਉਹ ਵਾਲੀ ਮੋਟਰ ਆ, ਤੁਸੀਂ ਪੁੱਛ ਸਕਦੇ ਹੋ, ਆ ਕੇ ਖੇਤ ਦੇਖ ਸਕਦੇ ਹੋ ਵੀ ਆਪਾਂ ਕੋਈ ਝੂਠ ਬੋਲਦੇ ਹੋਈਏ ਜਾਂ ਆਪਾਂ ਆਪਣੇ ਲਵੋਂ ਲੈ ਕੇ ਕਹਿੰਦੇ ਹੋਈਏ ਵੀ ਆਪਣੇ ਨੰਬਰ ਬਣਾਉਣ ਦੇ ਬਾਰੇ। ਜੋ ਗੱਲ ਆ ਤਾਂ ਸੱਚ ਆ।
ਨਾ ਨਾ, ਸਹੀ ਆ।
ਤੇ
ਬਾਕੀ ਇਹ ਤੋਰਾ ਦੇਖੋ ਟਰੈਕਟਰ ਦਾ, ਕੀ ਨਖਰਾ।
ਆਓ ਆ ਗਏ ਸਾਡੇ ਬਾਈ ਲਾਰਸ ਜੀ, ਆ ਸਾਡੇ ਬਾਪੂ ਜੀ।
ਸਾਡੇ ਤਾਇਆ।
ਬੀ ਤੋਂ ਬਾਈ ਲਾਰਸ, ਬੀ ਤੋਂ ਬਾਪੂ ਜੀ।
ਹਾਂ, ਬੀ ਤੋਂ ਬਾਣੀਆਂ।
ਬੀ ਤੋਂ ਬਾਣੀਆਂ, ਹੈਂ? ਬੀ ਤੋਂ ਬੇਲੜ।
ਬੀ ਤੋਂ ਵੇਲੜ, ਬੀ ਤੋਂ ਬਰਨਾ।
ਹਾਂ, ਬੀ ਤੋਂ ਵਰਨ। ਹੈਂ? ਅਸੀਂ ਸਾਰੇ ਦੇ ਬੀ ਨਾਲੇ ਸਰ, ਹੁਣ ਬੀ ਤੋਂ ਵਿਸ਼ਾਲ ਆ ਜਾਣੀ ਆ ਜੀ।
ਹਾਂ।
ਬੀ ਤੋਂ ਬੁਲਟ ਆ ਜੀ।
ਬੀ ਉਹ ਬੀ ਤੋਂ ਬਲੈਰੋ।
ਬੀ ਤੋਂ ਬਲੈਰੋ ਆਈ।
ਬੀ ਤੋਂ ਬਲੈਰੋ ਆ। ਅਸੀਂ ਤਾਂ ਬੀ ਨੂੰ ਇੰਨਾ ਪਿਆਰ ਕਰਦੇ ਨਾ।
ਬੀ ਤੋਂ ਬਾਈ ਜੀ।
ਹੈਂ? ਬੀ ਤੋਂ ਬੀਬੀ।
ਬੀ ਤੋਂ ਬਾਈ ਜੀ।
ਬਾਪੂ ਦਾ ਨਖਰਾ ਜੱਟਾ ਮੁੱਛਾਂ ਦੇ।
ਰੋਕ ਵੀ ਲਓ ਇਹਨੂੰ।
ਓਏ ਇਹਨੇ ਇਹੀ ਚਲਾਏ ਨੇ, ਹੋਰ ਕੀ।
ਇਹਨਾਂ ਕਿਹੜਾ ਸਾਡੇ ਬਾਪੂ ਜੀ ਜਦੋਂ ਜਵਾਨੀ ਸੀ ਜੀ, ਇਹਨਾਂ ਦਾ ਵੀ DD 28 ਸੀ, ਸਾਡੇ ਉਰੇ ਪੁਲ ਨਹੀਂ ਬਣਿਆ ਸੀ ਜੀ। ਇਹਨਾਂ ਨੇ ਪੀ ਲਈ ਦਾਰੂ, ਉਧਰੋਂ ਪੈ ਗਿਆ ਮੀਂਹ, ਟਰੈਕਟਰ ਦੇ ਟਾਇਰ ਕਸੇ ਸਲਿੱਪ ਮਾਰੇ ਟਰੈਕਟਰ।
ਹਾਂ।
ਹੈਂ, ਇੱਕ ਬਾਪੂ ਦਾ ਤਾਇਆ ਤਾਂ ਸਾਡਾ ਟਰੈਕਟਰ ਚਲਾਉਣ ਲੱਗਿਆ, ਬਾਪੂ ਪਿੱਛੋਂ ਧੱਕਾ ਲਾਉਣ ਲੱਗਿਆ।
ਅੱਛਾ।
ਬਾਪੂ ਸ਼ਰਾਬ ਪੀਤੀ ਹੋਈ ਸੀ, ਪੈਰ ਤਿਲਕ ਗਏ, ਬਾਪੂ ਟਾਇਰਾਂ ਪਿੱਛੇ ਗਿਰ ਗਿਆ। ਨਾ ਤਾਂ ਬਾਪੂ ਤਾਇਆ ਸਾਡਾ ਅੱਗੇ ਤੋਰਨ ਜੋਗਾ, ਨਾ ਪਿੱਛੇ ਕਰਨ ਜੋਗਾ। ਟਰੈਕਟਰ ਸਲਿੱਪ ਅੱਗੇ ਨੂੰ ਤਾਂ ਤੋਰੇ, ਟਰੈਕਟਰ ਨਾ ਤੁਰੇ, ਪਿੱਛੇ ਨੂੰ ਬਾਪੂ ਬ੍ਰੇਕ ਛੱਡੇ, ਸਾਡਾ ਡੈਡੀ ਦਵੇ। ਹਾਂ, ਸਾਡੇ ਤੇ ਨਾ ਖੋਲੀ ਚ ਤੇ ਅਸੀਂ ਇਹ ਦੱਸ ਸਕਦੇ। ਉਸ ਟਾਈਮ ਸਾਡੇ ਨਾਲ DD 28 ਸੀ ਜੀ, ਹੁਣ ਬਾਈ ਲਾਰਸ।
DD 28 ਇੱਕ ਵਾਰ ਫੇਰ ਲੈਣਾ।
ਫੇਰ ਲਿਆਉਣਾ।
ਇਹ ਤੋਂ ਬਾਅਦ ਹੁਣ DD 28 ਦਾ ਨੰਬਰ ਆ।
ਤੇ ਬਾਕੀ ਟਰੈਕਟਰ ਦਿਖਾਉਣਾ ਤੁਹਾਨੂੰ ਮੈਂ। ਇਹ ਦੇਖੋ। ਤੇ ਆ ਨਖਰਾ ਦੇਖੋ ਟਰੈਕਟਰ ਦਾ ਤੁਸੀਂ। ਓਕੇ ਆ। ਰੇਸ ਘੱਟ ਕਰ, ਰੇਸ।
ਬੰਦ ਕਰ। ਮੈਂ ਕਿਹਾ ਬੀ ਤੋਂ ਬਰਨ, ਬੀ ਤੋਂ ਬਾਈ ਲਾਰਸ, ਬੀ ਤੋਂ ਬੁਲਟ,
ਬੀ ਤੋਂ ਬਲੈਰੋ,
ਬੀ ਤੋਂ ਬਾਣੀਆ, ਹੈਂ?
ਤੋਂ ਬਲੈਰੋ।
ਬੀ ਤੋਂ ਬਲੈਰੋ, ਬੀ ਤੋਂ ਬੀਬੀ, ਜੀ ਤੋਂ ਹਮ ਸਭ ਡਰਤੇ ਹੈਂ।
ਬੀ ਤੋਂ ਬਾਈ ਜੀ। ਚਲੋ ਮਿਲਦੇ ਆ ਬਾਬੇ ਅਗਲੇ ਵਲੌਗ 'ਚ। ਹਾਂ।
ਉਹ ਉੱਥੇ ਜੇ ਖੜ ਇੱਕ ਸ਼ਾਟ ਵੀਡੀਓ।
ਆਹੋ, ਸ਼ਾਟ ਬਣਾਉਣਾ, ਉਹ ਤਾਂ ਉਰੀ ਬਣ ਜੂਗੀ।